ਤੇ ਮਹਾਰਾਜ ਮੈਨੂੰ ਪਹਿਲਾਂ ਵੀ ਪੁਲਿਸ ਨੇ ਤਿੰਨ ਚਾਰ ਦਿਨ ਹੋ ਗਏ ਚੁੱਕ ਕੇ ਲੈ ਗਏ ਸੀ ਤੇ ਨਜਾਇਜ਼ ਤੰਗ ਕਰਦੇ, ਨਾਲੇ ਉਹ ਪੈਸੇ ਮੰਗਦਾ ਸੀ ਮੇਰੇ ਕੋਲ ਵੀਹ ਹਜ਼ਾਰ ਰੁਪਈਆ ਸੱਚੋ, ਤੇ ਮੈਨੂੰ ਵੀਹ ਹਜ਼ਾਰ ਰੁਪਈਆ ਦੇ, ਤੇ ਮੈਂ ਗਰੀਬ ਨਾ ਮੈਂ ਕਿੱਥੋਂ ਦੇਣਾ। ਮੁੜ ਕੇ ਘਰ ਇੱਕ ਜਿਹੜਾ ਬਦਲ ਗਿਆ ਸੁਣਾ ਕੀ ਨਾਂ ਸੀ ਉਹਦਾ, ਸੁਣਾ ਕੇ ਕੀ ਮੈਨੂੰ ਚਿੱਤ ਨਾਂ ਦਾ ਨਹੀਂ ਚਿੱਤਾ ਕਰਦੀਆਂ ਪਹਿਲਾਂ ਜਿਹੜਾ। ਤੇ ਹੁਣ ਫੇਰ ਆਏ ਆ, ਨਾ ਮੇਰੇ ਕੋਲ ਕੋਈ ਚੀਜ਼ ਫੜੀ ਨਾ ਕੋਈ ਲੈਣਾ ਦੇਣਾ, ਤੇ ਆਣ ਕੇ ਤੇ ਮੈਨੂੰ ਸਾਡੇ ਸਾਰੇ ਆਣ ਕੇ ਤੇ ਘਰ ਨੂੰ ਘੇਰਾ ਪਾ ਕੇ ਤੇ ਵਿੱਚੇ ਹੀ ਸਾਡਾ ਇੱਥੇ ਵੇਖ ਕਿੰਨਾ ਇਹਨਾਂ ਰੋਲਾ ਬੱਬਰ ਚਲਾਇਆ ਤੇ ਬਰਸੇ ਸਾਡੇ ਅੰਦਰੋਂ ਆਣ ਕੇ ਫੜੇ। ਮੈਂ ਤੇ ਮੇਰਾ ਬੇਟਾ ਕੁੱਟ ਕੇ ਭੱਜ ਭੱਜ ਕੇ ਕੋਠੇ ਤੇ ਚੜ੍ਹ ਗਏ ਆ। ਇਹ ਸਾਨੂੰ ਫੜ ਕੇ ਇਹਨਾਂ ਦਾ ਨਜਾਇਜ਼ ਪਰਚਾ ਕਰਨਾ। ਅੱਗੇ ਮੇਰੇ ਬੇਟੇ ਤੇ ਵੱਡੇ ਤੇ ਨਜਾਇਜ਼ ਕੋਈ ਪਰਚਾ ਤਦ ਮੇਰਾ ਨਿੱਕਾ ਭਰਾ ਬਾਰ੍ਹਵੀਂ ਪਾਸ ਵਾ ਤੇ ਉਹਨੂੰ ਇਹਨਾਂ ਨੇ ਪਰਚਾ ਕੱਢ ਕੇ ਦੇ ਦੇਣਾ। ਮੇਰਾ ਪ- ਉਹ ਪਹਿਲਾਂ ਮੇਰੇ ਤੇ ਪਹਿਲਾਂ ਮਾੜੇ ਮੋਟੇ ਦੋ ਪਰਚੇ ਗਏ ਲੜਾਈ ਝਗੜੇ ਦੇ। ਇੱਧਰ ਆਓ ਨਾ, ਵੇਖ ਲਓ ਕੀ ਕਰਨੇ ਧੱਕੇਸ਼ਾਹੀਆਂ। ਇੱਧਰ ਆਓ, ਇੱਧਰ ਆ, ਇੱਧਰ ਆ ਜਾਓ, ਆ ਜਾਓ, ਚਲੋ। ਇੱਕ ਪਾਸੇ ਬਿਆਨ ਦੇਣ, ਇੱਕ ਪਾਸੇ ਉੱਤੇ ਚੜ੍ਹਨੇ। ਇੱਧਰ ਵੇਖੋ, ਇੱਧਰ ਆਓ, ਆ ਜਾਓ ਇੱਧਰੋਂ ਦੀ, ਇੱਧਰ ਆਓ। ਆਹ ਵੇਖੋ ਕੀ ਬਣ ਡਿਆ। ਆਹ ਵੇ ਉੱਤੇ ਦੀ ਪੌੜੀਆਂ ਚੜ੍ਹਦੇ ਆ, ਏਦਾਂ ਚੜ੍ਹਦੇ ਨੇ। ਆਓ ਫਿਰ ਨਾ ਨਾ ਜੇ ਆ ਲੈ ਗਿਆ ਆ ਇੱਧਰ ਇੱਕ ਮਿੰਟ ਠਹਿਰ ਠਹਿਰ, ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ ਹਲਾ
ਯਾਰ ਕੀ ਕਰਨ ਡਿਆ ਭਾ?
ਮਾਰੋ ਤਾਂ ਇੱਧਰ ਚਲੋ। ਹਾਂ, ਮਾਰੋ ਰੋੜੇ ਇਹਨਾਂ ਦੇ। ਆਓ ਭਾਜੀ, ਆ ਵੇਖੋ ਧੱਕੇ ਸ਼ਾਹੀ, ਆ ਵੇਖੋ, ਆ ਬਰਸਾ ਫੜਿਆ ਦਾ ਬਰਸਾ ਲਓ।
ਉਹ ਜਬ ਸਬਰ ਕਰ।
ਅਸੀਂ ਕਰਨਾ ਨੀ ਗਾ, ਅਸੀਂ ਮਾਰਨਾ ਨੀ।
ਮਾਰੋ ਰੋੜੇ।
ਸਾਈਡ ਤੇ ਹੋ। ਉਹ ਬੈਗ ਫੜ ਲਓ ਮੇਰਾ।
ਪੌੜੀ ਥੱਲੇ ਸੁੱਟ ਚੱਲੀ।
ਤੇ ਪ੍ਰੈਸ ਆ ਗਈ ਹੈ ਨਾ?
ਮੈਂ ਪ੍ਰੈਸ ਆ ਗਈ, ਕੋਈ ਗੱਲ ਨਹੀਂ ਨਾ, ਕੋਈ ਟਾਈਮ ਦੋ, ਮੈਂ ਆਜੂ ਬੰਦੇ ਨਾਲ।
ਕੋਈ ਨਹੀਂ, ਆਓ ਥੱਲੇ ਆਓ।
ਇਹ ਕਿਤੇ ਕੀ ਪ੍ਰੂਫ ਤੇ ਕਰੇ ਕੱਟ ਖਾਂਦਾ ਮੈਨੂੰ ਕਾਗਜ਼ ਵਿਖਾ ਆਪਣੀ ਮੀਡੀਆ ਨੂੰ, ਕੱਚ ਫੜ ਕੇ ਖਾਂਦਾ ਮੈਨੂੰ। ਕੀ ਆ ਤੁਹਾਡੇ ਕੋਲੋਂ ਕੋਈ ਕਾਗਜ਼ ਹੈਗਾ? ਦਰਖਾਸਤ ਮੈਂ ਤੇ ਕੋਈ ਹੈ ਗੰਡਾਸੀ ਕੋਈ ਨਹੀਂ, ਗੰਡਾਸੀ ਤੋੜਦੇ ਨਹੀਂ ਕਰ ਲੱਗ ਦਫ਼ਤਰ ਹੈਗੇ ਉੱਤੇ।
ਉਹਦੀ ਗੜਾਸ਼ੀ ਉਹਦੀ ਬਣਾਓ। ਆ ਜਾਓ, ਆ ਜਾਓ, ਆ ਜਾਓ। ਦਾਤਰ ਵੀ ਲਿਆ ਫੜ ਕੇ ਕਿੱਥੇ।
ਕੋਈ ਨਹੀਂ ਹੈਗਾ ਕੋਲ ਹੀ ਮੇਰੇ।
ਆਓ ਛੇਤੀ ਆਓ।
ਆ ਜਾਓ, ਕਰਾਓ ਕਰਾਉਣਾ ਨੁਕਸਾਨ ਤੁਸੀਂ ਪੂਰਾ।
ਚੜ ਪੌੜੀ ਸਿੱਧੀ ਲੱਗੀ।
ਵੀਡੀਓ ਵੇਖ।
ਸਰੀਏ ਦੇ ਥੱਲੇ ੜਾ ਪੌੜੀ, ਸਰੀਏ ਦੇ ਥੱਲੇ ੜਾ।
ਹੱਦ ਹੋ ਗਈ ਆ। ਨਹੀਂ ਜਾਇਜ਼ ਤੁਸੀਂ ਆ ਕੇ ਤੰਗ ਕਰਦੇ ਮੈਨੂੰ।
ਸਰੀਏ ਥੱਲੇ, ਸਰੀਏ ਥੱਲੇ ਤਾਂ ਨਾ ਖਿੱਚ।
ਪਹਿਲੇ ਉਹ ਤੁਹਾਡੇ ਉਹ ਖੜੇ ਹੱਥ ਇਦਾਂ ਸੁੱਟਣਾ ਉਦਾਂ ਹੀ ਹੋਣਾ।
ਰੱਖ ਲਾ ਹੱਥ ਉੱਤੇ ਆ ਲੱਤ ਰੱਖੀ ਆ ਜਾ ਉੱਤੇ।
ਆ ਆ ਇੱਥੇ ਇੱਥੇ ਫੜੋ।
ਤੇ ਨਹੀਂ ਆਇਆ ਆਇਆ ਤੂੰ ਆਇਆ ਤੂੰ ਆਇਆ ਤੇ ਆਇਆ ਫਿਰ ਆ ਤੇ ਤੂੰ।
ਭਾਜੀ ਸਾਈਡ ਲੈ ਕੇ ਨਾ ਕਿਸੇ ਦੀ ਗੱਲ ਨਾ ਕਰਿਓ, ਸਾਈਡ ਨਾ ਲਿਓ ਕਿਸੇ ਚੀਜ਼ ਦੀ।
ਇਹ ਬੀਬਾ ਪਛਾਣੀ ਰੋੜ ਰਹੇ।
ਤੇ ਉਦੋਂ ਚੜ ਕੇ ਤੇ ਉਹ ਆ ਮਰਾਉਣ ਡਿਆ ਸੱਚੋ ਡਾਂਗਾ ਮੇਰੇ ਕੋਲ। ਫਿਰ ਦੀ ਸਾਈਡ ਲੈ ਕੇ ਗੱਲ ਨਾ ਕਰਿਓ, ਇਨਸਾਫ ਦੀ ਗੱਲ ਕਰਿਓ ਪੂਰੀ। ਪੁੱਛੋ ਭਾਜੀ ਇਹਨਾਂ ਕੋਲ ਕਾਗਜ਼ ਪੁੱਛੋ ਕਿਹੜਾ ਵਾ ਕਾਗਜ਼, ਕਿਹੜਾ ਲਿਆਂਦਾ ਇਹਨਾਂ ਨੇ ਮੈਨੂੰ ਫੜਨ ਵਾਸਤੇ,
ਨਹੀਂ ਨਹੀਂ।
ਕਿਹੜਾ ਕਾਗਜ਼ ਲਿਆਂਦਾ ਵਾ?
ਡੇਡੀਆਂ ਤੇ ਲਾ ਡੇਡੀਆਂ।
ਆਓ ਆਓ
ਚੱਲ ਹਿੰਦਾ।
ਨਾ ਇਹਨਾਂ ਲਿਆ ਦੇ।
ਗਰਾਸੀ ਸੁੱਟਦਾ ਆ ਜਾ।
ਐਵੇਂ ਫੋਟੋ ਬੜੀ ਪੱਕੀ ਬਣਾਈ ਜਾਵੇ ਕੁੜੀ ਉਹਦੀ ਕਮਾਨੀ ਦੀ।
ਵਾਕਫ ਕਰਾ ਯਾਰ, ਵਾਕਫ ਕਰਾ।
ਥੱਲੇ ਆ ਜਾ, ਤੇਰੇ ਤੇ ਕੋਈ ਪੱਤਾ ਨਹੀਂ ਪੈਂਦਾ, ਆ ਜਾ।
ਮੈਂ ਪਰਚਾ ਬੇਸ ਤੇ ਹੋਊ, ਮੈਂ ਕਰਾ ਲੂੰ ਅੱਗੇ ਪਰਚੇ ਘੱਟ ਵਾ, ਸਵਾਦ ਦਾ ਤੇ ਕਰਾਵਾਂ ਤੇ ਹੈਗੇ ਪੰਜ ਚਾਰ।
ਤੁਹਾਡਾ ਮਾਈਕ ਕਿੱਥੇ ਹੈ?
ਮੇਰੇ ਕੋਲ ਹਾਂ।
ਲਿਆਂਦਾ ਮੈਂ।
ਮੈਂ ਡੇਢ ਸਾਲ ਬਾਅਦ ਜੇਲ੍ਹ ਕੱਟ ਕੇ ਆਇਆ, ਆਪਣੇ ਘਰ ਬੈਠਾ ਆਣ ਕੇ ਮੇਰਾ ਡੋਪ ਟੈਸਟ ਮੈਂ ਕਰਾ ਕੇ ਤੇ ਆਪ ਇਹਨਾਂ ਨੂੰ ਮੈਂ ਪਹੁੰਚਾਊਂਗਾ ਪਰਚੀ। ਮੈਂ ਕੋਈ ਨਸ਼ਾ ਨਹੀਂ ਕਰਦਾ। ਆ ਮੈਂ ਗੋਲੀ ਮਾੜੀ ਮੋਟੀ ਜੀ ਹਸਪੀਟਲ ਮਿਲਦੀ, ਉਹ ਲਿਆਉਣਾ ਇੱਕ ਅੱਧੀ ਗੋਲੀ। ਇਹ ਆਣ ਕੇ ਨਜਾਇਜ਼ ਹੀ ਕਹਿੰਦੇ ਵੀ ਤੈਨੂੰ ਠੋਕਣਾ ਠੋਕਣਾ, ਪਰਚੇ ਕਰਨੇ ਤੇ ਵੀ ਘਰ ਨਾ ਬਹਿ। ਕਿੱਥੇ ਜਾਵਾਂ ਦੱਸੋ ਮੈਂ? ਨਿਆਣੇ ਛੱਡ ਕੇ ਬੁੱਢੇ ਮੈਨੂੰ ਅਟੈਕ ਹੋਇਆ, ਮਾਂ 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 ਪਿਓ ਮੇਰਾ ਉੱਦਾਂ ਰੁਲਦਾ ਫਿਰਦਾ। ਦੱਸੋ ਨਾ ਮੈਨੂੰ ਮੈਂ ਕਿੱਧਰ ਜਾਵਾਂ? ਆਹ ਘਰ ਛੱਡ ਕੇ ਭੱਜਾਂ ਮੈਂ, ਕਿੱਥੇ ਜਾਵਾਂ ਮੈਂ?
ਆ ਜਾ, ਥੱਲੇ ਆ ਜਾ।
ਇਹ ਐਸਐਚਓ ਵਧੀਕੀਆਂ ਕਰਦਾ, ਨਾਲ ਸਾਰੀ ਆਪਣੀ ਟੀਮ ਲੈ ਕੇ ਆ ਜਾਂਦਾ। ਮੈਂ ਹੁਣ ਮਾਰ- ਮਾਰ- ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ? ਥੱਲੇ ਚੱਲਦਾ ਤੇ ਮੈਂ ਦੱਸਦਾ ਹੀ ਐਵੇਂ ਗਾਂਹ ਤਾਂ ਚੜਦਾ, ਫਿਰਕੀਆਂ ਜਿਹੀਆਂ ਲੈਂਦੀਆਂ ਨੂੰ ਫੜਨ ਨੂੰ।
ਆ ਜਾ, ਆ ਜਾ। ਓਏ ਆ ਜਾ, ਆ ਜਾ।
ਹਾਂ, ਉਹ ਮੈਂ ਡਰਦਾ ਹੀ ਚੜਿਆ ਉੱਥੇ।
ਨਹੀਂ ਤੇ ਡਰ ਦਾ ਹੁਣ
ਨਹੀਂ ਨਹੀਂ, ਜਾਂ ਤੇ ਮੇਰੇ ਤੇ ਕੋਈ ਗੱਲ ਵਾ, ਮੈਨੂੰ ਕਾਗਜ਼ ਵਿਖਾ ਦਿਓ ਵੀ ਇੱਥੇ ਤੈਨੂੰ ਲੈਣ ਆਏ ਆ ਤੇ ਮੈਂ ਚੱਲ ਜੂੰਗਾ। ਦੱਸੋ ਕਾਗਜ਼ ਕਿਹੜਾ?
ਅੱਜ ਦੱਸਾਂਗੇ।
ਓਏ ਦੱਸੋ ਮੈਨੂੰ ਕਾਗਜ਼ ਕਿਹੜਾ ਵਾ, ਕਾਹਦੇ ਚ ਫੜਨ ਆਏ ਆ ਮੈਨੂੰ?
ਤੇਰੇ ਤੇ ਮੁਕੱਦਮਾ ਦਰਜ ਹੈ, ਮੁਕੱਦਮੇ 'ਚ ਲੈਣ ਆਏ ਤੈਨੂੰ।
ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ, ਫੇਰ ਮੈਂ ਉਸੇ ਤੁਰ ਪੈਣਾ। ਮੇਰੇ ਕੋਲ ਕੋਈ ਚੀਜ਼ ਫੜੀ ਆ?
ਤੇਰੇ ਤੇ ਮੁਕੱਦਮਾ ਦਰਜ ਹੈ, ਥੱਲੇ ਆ ਤੂੰ,
ਹੈਂ, ਫੇਰ ਕਹਿੰਦਾ ਝਗੜਾ ਕੀਤਾ ਮੈਂ।
ਥੱਲੇ ਆ ਜਾ ਤੂੰ,
ਕਾਹਦੇ ਵਾਸਤੇ ਆਈ ਜੀ ਪੁਲਿਸ? ਕਾਹਦੇ ਵਾਸਤੇ ਮੈਨੂੰ ਫੜਨਾ? ਇਹ ਗੱਲ ਦਾ ਜਵਾਬ ਦੇ ਦੋ ਮੈਨੂੰ।
ਥੱਲੇ ਆ, ਦੱਸਦੇ ਤੈਨੂੰ ਸਾਬਤ ਕਰਾਂਗੇ ਕੁਛ।
ਇਹ ਜਵਾਬ ਦੇ ਦਿਓ, ਮੈਂ ਥੱਲੇ ਆ ਜਾਊ। ਦੋ ਜਵਾਬ। ਹੈਂ,
ਹੁਣ ਆ ਭਰਾ ਆਏ ਪੱਤਰਕਾਰ, ਇਹਨਾਂ ਦੇ ਸਾਹਮਣੇ ਸਾਬਤ ਕਰਾਂਗੇ ਤੈਨੂੰ ਫਿਰ।
ਮੈਂ ਤਾਂ ਉਹ ਇਹੋ ਦੱਸਣ ਡਿਆ ਭਾਈ ਨੂੰ ਵੀ ਦੱਸੋ ਕਾਗਜ਼ ਵਿਖਾਓ ਮੈਨੂੰ,
ਆਪ ਹੀ ਥੱਲੇ ਆ ਜਾ,
ਓਏ ਆ ਜਾ ਥੱਲੇ
ਕੱਚ ਆਏ ਪਰ
ਥੱਲੇ ਆ ਜਾ ਫਿਰ।
ਆ ਜਾ, ਥੱਲੇ ਆ ਜਾ।
ਐਦਾਂ ਨਹੀਂ ਗੱਲ ਬਣਨੀ, ਏਦਾਂ ਨਹੀਂ ਮੈਂ ਆਉਣਾ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਨਹੀਂ ਕਰੂੰਗਾ, ਫੇਰ ਹੋਣੀ ਹੋਣੀ ਹੈ, ਫੇਰ ਕੋਈ ਡਰ ਨਹੀਂ। ਤੇ ਜੇ ਪ੍ਰਧਾਨ ਮੈਂ ਖਲੋਤਾ ਤੇ ਇੱਥੇ ਖਾਓ ਸੌ ਤੁਸੀਂ।
ਚਲ ਪ੍ਰਧਾਨ ਦੇ ਕਹਿਣ ਤੇ ਹੀ ਆ ਜਾ।
ਮੈਂ ਕਿਹਾ ਪ੍ਰਧਾਨ ਦੇ ਕਹਿੰਦਾ ਜੇ ਨਾ ਆਊਂਗਾ ਸਿਰ ਵੱਢ ਕੇ ਕਰਦੀ ਸੁੱਟਾਂਗਾ ਆਪਣਾ।
ਜਾ ਆ ਜਾ ਫਿਰ, ਆ ਜਾ।
ਮੈਂ ਪਤਾ ਦੀਦਾ ਤੈਨੂੰ ਕਿੱਦਾਂ ਦਾ ਕਿੱਦਾਂ ਦਾ ਨਹੀਂ। ਮੈਂ ਜਿੱਥੇ ਗੱਲ ਕਰ ਦੂੰ ਠੋਕ ਕੇ ਉੱਥੇ ਰਹੂੰਗਾ।
ਚੱਲ ਆ ਜਾ ਫਿਰ।
ਆ ਜਾਊਂਗਾ ਪ੍ਰਧਾਨ ਦੇ ਆਖੇ ਲਾ ਕੇ ਜਾਓ।
ਚੱਲ ਕਹਿ ਪ੍ਰਧਾਨ ਆ ਜਾ।
ਆਹੋ, ਮੈਂ
ਚੱਲ ਤਾਰ ਫਿਰ,
ਗੱਲ ਮੰਨਦਾ
ਆਉਂਗਾ ਨਹੀਂ।
ਤਾਰ ਫਿਰ,
ਹੱਦ ਹੋ ਗਈ ਜਰਾ।
ਆ ਜਾ ਫਿਰ, ਆ ਜਾ।
ਤਾਰ ਫਿਰ,
ਬੰਦੇ ਜ਼ਿੰਮੇਵਾਰੀਆਂ ਚੁੱਕਦੇ ਬੰਦਿਆਂ ਦੀਆਂ।
ਤਾਰ ਤੇ ਸਹੀ ਫਿਰ।
ਮੈਂ ਜ਼ਿੰਮੇਵਾਰੀ ਚੁੱਕਣਾ, ਆ ਜਾ।
ਉਹ ਨਹੀਂ ਆ, ਇਹ ਜ਼ਿੰਮੇਵਾਰੀ ਥੋੜੀ ਆ ਕੋਈ।
ਹਾਂ।
ਤਾਂ ਤੂੰ ਆ ਫੜੀ ਆ ਤੇ ਚੁੱਕਣ ਜ਼ਿੰਮੇਵਾਰੀ ਦਿਆਂ।
ਉਹ ਡਾਂਗ ਨਾਲ ਪਿਆਰ ਰੱਖ ਤੇ ਥੱਲੇ ਆ ਜਾ ਫੇਰ।
ਉਹ ਨਹੀਂ ਨਹੀਂ, ਏਦਾਂ ਨਹੀਂ ਗੱਲਾਂ ਬਣਦੀਆਂ।
ਉਹ ਤੂੰ ਵੀ ਗਰਾਸੀ ਫੜੀ ਆ।
ਗੰਡਾਸੀ ਮੈਂ ਡਾਕਟਰ ਨੇ ਫੜੀ ਆ, ਮਾਰ ਕੇ ਛਿੱਤਰ ਉੱਥੇ ਪਰਚਾ ਕਰਕੇ ਨਜਾਇਜ਼ ਧੱਕ ਦਿੰਦੇ ਆ। ਜਾਂ ਦੱਸ ਦੋ ਕੀ ਫੜਿਆ ਜੀ ਮੈਨੂੰ। ਇਹ ਗੱਲ ਦਾ ਜਵਾਬ ਦੇ, ਮੈਂ ਥੱਲੇ ਆ ਜਾਊਂ।
ਨਜਾਇਜ਼ ਨਹੀਂ ਹੁੰਦੀ,
ਬਾਕੀ ਤੁਹਾਡੀ ਜੋ ਕਰਾਉਣਾ ਕਰਾ ਲਓ,
ਨਜਾਇਜ਼ ਨਹੀਂ ਕਰਦੇ,
ਹਾਂਜੀ ਭਾਜੀ,
ਖੁੱਲੀ ਛੁੱਟੀ ਤੁਹਾਨੂੰ।
ਬਸ ਵਧੀਆ ਜੀ।
ਨਜਾਇਜ਼ ਨਹੀਂ ਕਰਦੇ, ਆ ਜਾ।
ਉਹ ਨਜਾਇਜ਼ ਆ ਕਿਉਂ ਲਿਆ?
ਨਹੀਂ ਹੁੰਦੀ, ਆ ਜਾ ਥੱਲੇ,
ਹਾਂਜੀ ਹਾਂਜੀ।
ਹੈਂ, ਬਸੇ ਤੁਸੀਂ ਹੱਥ 'ਚ ਫੜਿਆ ਜੇ, ਕਿਸੇ ਨੇ ਕੋਹ ਫੜਿਆ, ਕਿਸੇ ਨੇ ਕੋਹ ਫੜਿਆ।
ਥੱਲੇ ਆ ਜਾ,
ਅੱਛਾ, ਤੇ ਕੋਈ ਨਹੀਂ, ਉਹਨਾਂ ਨਾਲ ਗੱਲ ਕਰਕੇ ਤੇ ਦੇ ਦਿਓ ਉਹਨਾਂ ਨੂੰ, ਤੇ ਫਿਰ ਕੋਈ ਨਹੀਂ ਮੈਂ ਲਿਖ ਦਾਂਗਾ।
ਹੱਦ ਹੋ ਗਈ ਤੁਹਾਡੇ ਵਾਲੀ। ਸਾਰਾ ਮੁਲਕ ਵੇਖਣ ਡਿਆ ਮੈਨੂੰ ਲਾਈਫ ਮੈਂ ਆਇਆ। ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ?
ਹਾਂ, ਡੋਰ ਦੇ ਦਿਓ ਉਹਨਾਂ ਨੂੰ ਬ- ਬਣਾ ਕੇ ਕੋਈ ਮੋਤਬਾਰਾ ਦੇ ਹਾਜ਼ਰੀ ਕਿਸੇ ਦੀ, ਤੇ ਤੇ ਜੇ ਥਾਣੇ ਜਾਣਾ ਤੇ ਫਿਰ ਕੱਲ੍ਹ ਦਾ ਰੱਖ ਲਓ ਟਾਈਮ।
ਜੇ ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ, ਮੈਂ ਉਸੇ ਤੁਰ ਲਿਆਓ ਮੈਨੂੰ ਕੱਚ ਫੜ ਦੇ।
ਥੱਲੇ ਆ ਫਿਰ ਦੱਸਨੇ ਆ
ਕਿਹੜੀ ਤੂੰ ਥੱਲੇ ਕਿੱਦਾਂ ਆ ਜਾ? ਇੱਥੇ ਨੀ ਦੱਸਿਆ ਜਾਂਦਾ।
ਨਾ ਇੱਥੇ
ਆਹੋ।
ਇੱਥੇ ਦੱਸੋ।
ਥੱਲੇ ਆ।
ਨਾ, ਏਦਾਂ ਨਹੀਂ ਗੱਲ ਬਣਨੀ, ਏਦਾਂ ਤੇ ਬਾਊ ਮਰੂਗਾ।
ਬੜੇ ਪਿਆਰ ਨਾਲ, ਬੜੇ ਪਿਆਰ ਨਾਲ
ਮੈਂ ਕਿਹਾ ਨਹੀਂ ਤੇ
ਸੋਹਣਾ ਬਾਊ ਬਣ।
ਨਹੀਂ, ਮੈਨੂੰ ਕਰਨ ਡਿਆ ਸੁਰਜੀਤ ਕਰਨ ਡਿਆ ਸੀ ਫੋਨ, ਅਜੇ ਮੇਰੇ ਕੋਲ ਨਹੀਂ ਆਇਆ ਉਦਾਂ ਉਹ ਰਾਜੀਨਾਮਾ ਲੈ ਕੇ ਨਹੀਂ ਆਇਆ ਜਿੱਦਾਂ ਹੀ।
ਉਹ ਮੰਨਣ ਮਤਲਬ ਹੀ ਕੋਈ ਨਹੀਂ। ਤੁਸੀਂ ਮਾਰ ਲਓ ਜੋ ਪਾਣੀ ਪੂਣੀ ਪੀ ਲਓ ਕਰੀ ਆ ਫਿਰ। ਮਿੰਟ, ਜੇ ਕੋਈ ਮੋਤਬਰ ਬੰਦੇ ਆ ਤੇ ਮੈਂ ਉਹ ਵੇਖਾ ਉੱਤਾ ਉੱਤਾ ਪ੍ਰਧਾਨ ਇੱਧਰ ਵੇਖ।
ਨਹੀਂ, ਇਹ ਤੇ ਚੜ ਗਏ ਪੌੜੀ ਤੇ, ਤਾਂ ਵੀ ਚੜੇ ਇੱਥੇ।
ਮੈਂ ਇਹ ਆ ਵੀ ਪ੍ਰਧਾਨ ਕਰਨੀ ਦਾ ਵਾਅਦਾ ਤੁਹਾਡੇ ਨਾਲ, ਤੇ ਪ੍ਰਧਾਨ ਜੀ ਇਹ ਨਾ ਸਵੇਰੇ ਤੁਹਾਡੇ ਨਾਲ ਜਾਵਾਂ ਤੇ ਫਿਰ ਬੰਦਿਆਂ ਚ ਘਰਿਆ ਕੇ ਮੂੰਹ ਥੁੱਕ ਦਿਓ। ਤੇ ਮੈਂ ਬੰਦਾ ਪੱਕਾ ਜੇ, ਪਰ ਇਹਨਾਂ ਨੂੰ ਪੁਲਿਸ ਨੂੰ ਯਕੀਨ ਨਹੀਂ ਗਿਆ। ਇਹਨਾਂ ਨੂੰ ਫਿਰ ਕਰ ਲੈਂਦੇ ਆਪਣੀ ਪਾ ਲੈਂਦੇ ਕਾਰਵਾਈ। ਇਹ ਗੱਲ ਤੁਹਾਨੂੰ ਸਹੁੰ ਖਵਾ ਕੇ ਜ਼ਰੂਰ ਅਫਸਰਾਂ ਸਾਹਮਣੇ ਕਹੂੰਗਾ, ਮੈਂ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਇਸ ਤੇ ਗੋਲੀ ਚਲਾਈ ਮੈਂ ਮੈਂ ਗੈਂਗਸਟਰ ਹਾਂ, ਆਪਣਾ ਮੈਂ ਟਾਈਮ ਪਾਸ ਕਰਨੇ ਆ, ਤਾਂ ਤੁਸੀਂ ਕਹਿੰਦੇ ਵੀ ਘਰ ਹੀ ਨਹੀਂ ਰਹਿਣ ਦੇਣਾ।
ਤੇ ਤਾਂ ਹੀ ਤੈਨੂੰ ਕਹਿੰਦਾ ਥੱਲੇ ਆ ਜਾ।
ਤੇ ਮੈਂ ਲਾਈਫ ਹੋ ਗਿਆ, ਮੈਂ ਪਹਿਲੇ ਰੂਪ ਆਉਣਾ ਤੁਹਾਡੇ ਨਾਲ ਫੇਰ ਮਿਲੂੰਗਾ। ਪਹਿਲਾਂ ਤੁਹਾਨੂੰ ਖਾਊਂਗਾ ਕਰੀ ਪਹਿਲਾਂ ਆਣੇ ਨੂੰ ਮੈਂ ਰੂਪ ਵਿਖਾਉਣਾ, ਪਹਿਲਾਂ ਵਾਲ ਉਟਾ ਦੇਣੇ ਮੈਂ ਸਾਰੇ ਪਹਿਲਾਂ ਕਰੀ ਖਾਊਂਗਾ ਮੈਂ ਜੇਲ੍ਹ 'ਚ ਜਾਣਾ।
ਕਿੰਨੇ ਪਿਸਟਲ ਆ ਤੇਰੇ ਕੋਲ? ਪਿਸਟਲ ਕਿੰਨੇ ਆ?
ਪਰ ਪੇਟਾ ਕਿੰਨੇ ਮੰਗਾਉਣੇ? ਬੋਰਾ ਭਰ ਕੇ ਮੰਗਾ ਦਾਂ ਤੈਨੂੰ। ਆਹ ਕਰ ਗੱਡੀ ਨੂੰ ਤੈਨੂੰ ਪਾ ਕਿੰਨੇ ਚਾਹੀਦੇ ਤੇ ਬ੍ਰਸ਼ਟ ਵਾਲੇ ਲੈ ਕੇ ਦਊਂ ਤੈਨੂੰ ਵਧੀਆ ਵਧੀਆ।
ਵਧੀਆ ਵਧੀਆ। ਹਾਂ,
ਫੋਟੋ ਕੋਲੇ ਹੀ ਹਥਿਆਰ ਇੱਥੋਂ ਮਰਜ਼ੀ ਚੁੱਕੀਆਂ ਲੈ ਜਾ। ਅਸੀਂ ਤਾਂ ਆਪਣੇ ਘਰ ਵਿੱਚ ਕੀ ਕਰਨਾ ਹਥਿਆਰ ਆ ਕੇ ਫੜ ਫੜ ਨਹੀਂ ਘਰ ਕੁੜੀ ਕਿੰਨੇ ਘਾਟੇ ਪਏ ਹਨ। ਸਾਰਾ ਪਰਿਵਾਰ ਮੇਰਾ ਰੋਣ ਡਿਆ, ਬੱਚੇ ਮੇਰੇ ਕੋਲ ਪੰਜ ਕੀਤੇ ਪਾਣੇ, ਉਹਨਾਂ ਨੂੰ ਤੁਸੀਂ ਤੰਗ ਕਰਦੇ ਆਣ ਕੇ ਜੀ।
ਚੱਲ ਆ ਜਾ ਹੁਣ, ਬਸ ਕਰ। ਓਏ ਆ ਜਾ, ਬਸ ਕਰ, ਪਾਗਲ ਨਾ
ਜੋ ਤੁਸੀਂ ਇੱਟ ਪੱਥਰ ਚਲਾ ਚਲਾ ਕੇ ਕੀ ਸਾਡੇ ਘਰ ਦਾ ਹਾਲ ਕੀਤਾ ਵਾ, ਇਹ ਕੋਈ ਗੱਲ ਬਣਦੀ ਤੁਹਾਡੀ? ਕੀ ਤੁਹਾਡੇ ਕੋਲ ਪ੍ਰੂਫ ਕੀ ਆ ਮੈਨੂੰ ਫੜਦਾ? ਇਹ ਦੱਸੋ ਮੈਨੂੰ। ਮੈਂ ਮਰ ਜਾਣਾ ਜਾਂ ਮਾਰ ਦੂੰਗਾ, ਪਹਿਲਾਂ ਮੈਨੂੰ ਪ੍ਰੂਫ ਵਿਖਾਓ।
ਓਏ ਆ ਜਾ ਯਾਰ, ਪੇਸ਼ ਕਰਾ ਕੇ।
ਕਾਹਦੇ ਲਈ ਆਏ ਤੁਸੀਂ ਮੇਰੇ ਕੋਲ? ਹੈਂ, ਜਿੱਦਾਂ ਮਰਜ਼ੀ ਮੂੰਹ ਚੱਕਦੇ ਆ ਤੁਸੀਂ। ਆ ਜਾ ਚਿੱਟਾ ਵੇਚਦਾ, ਚਿੱਟਾ ਵੇਚਦਾ, ਚਿੱਟਾ ਫੜੇ ਲਓ ਚਿੱਟਾ ਵੇਚਦਾ ਜਿਹੜਾ ਸਾਲਾ ਜਾ ਕੇ ਤੁਹਾਨੂੰ ਦੱਸਦਾ ਉਹਨੂੰ ਸੱਦੋ, ਉਹਨੂੰ ਕੋਈ ਤਾਂ ਚੜਨ ਵਾਲੇ ਬਾਬੂ ਲਾ ਕੁੜੀ ਹੋਵੇ ਜਾਣ ਕੇ ਲੋਕ ਮੁੰਡੂ ਕੀ ਲੈਂਦੇ ਭਾਈ ਲੱਤਾਂ ਬਾਹਾਂ ਭੈਣ ਚੋ। ਮੈਂ ਜਿਹਨਾਂ ਚ ਤਲਵਾ ਲੀਆਂ ਕੁੜੀ ਜਾਂ ਪੁਲਿਸ ਨੂੰ ਕੰਮ ਦੇ ਦੇ ਮਾੜੇ ਮੋਟੇ ਵੀ ਚੱਲ ਕੋਈ ਗੱਲ ਨਹੀਂ ਅਫਸਰਾਂ ਸਾਂਝੋ ਤੇ ਜਿੰਨਾ ਤੱਕ ਚੱਲਦਾ ਚਲਾਈ ਗਏ। ਹੁਣ ਨਹੀਂ ਕੁੜੀ ਆ ਸਰਕਲ ਕਿਸੇ ਦਾ ਹੈਗਾ, ਪੈਸੇ ਨਹੀਂ ਕਿ ਨਾਲੇ ਮੇਰੇ ਕੋਲ ਦਿੱਤੇ ਜਾਂਦੇ ਨਾ ਮੇਰੇ ਕੋਲ ਹੈਗੇ ਹੀ ਆ, ਕਿੱਥੋਂ ਦਵਾਂ ਪੈਸੇ? ਜੇ ਕੋਈ ਕੰਮ ਕਰਾਂ ਤਾਂ ਦਵਾਂ।
ਇਹ ਦੇਖੋ ਜੀ, ਇਹ ਨਾ ਇੱਕ ਸਮਗਲਰ ਹੈਗਾ ਬਾਊ ਮੁਰਾਦਪੁਰ ਦਾ, ਇਹ ਕ੍ਰਿਮੀਨਲ ਹੈਗਾ ਜੀ, ਦਸ ਪਰਚੇ ਤਾਂ ਆਲਰੇਡੀ ਦਰਜ ਹੈਗੇ ਨੇ। ਅਸੀਂ ਰੀਸੈਂਟ ਇੱਕ ਪਰਚਾ ਦਰਜ ਕੀਤਾ ਆ, ਮਨਪ੍ਰੀਤ ਕੰਡੀਲੇ ਦਾ ਬੰਦਾ ਸੀਗਾ, ਉਹਦੇ ਕੋਲ ਸਮਾਨ ਲੈ ਕੇ ਗਿਆ ਸੀਗਾ, ਉਸ ਮੁਕੱਦਮੇ ਨੂੰ ਨਾਮਜ਼ਦ ਕੀਤਾ ਆ, ਉਹ 'ਚ ਅਸੀਂ ਫੜਨ ਆਏ ਆ ਆਪਾਂ। ਹਾਂਜੀ, ਉਹਦੀ ਵਿੱਚ ਆਪਾਂ ਉਹਦੀ ਕਟਾ ਕੇ ਅਮਲ ਰਫ ਇੱਥੇ ਕਾਰਵਾਈ ਕਰਾਂਗੇ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਸਰ?
ਦੋ ਬੰਦੇ ਜ਼ਖਮੀ ਹੋਏ।
ਤੇ ਕੀ ਹੁਣ ਕਹਿੰਦਾ ਕੀ ਹੈ ਉੱਥੋਂ, ਕਹਿ ਕੀ ਰਿਹਾ ਤੁਹਾਨੂੰ?
ਹਮ, ਦੇਖੋ, ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਥੱਲੇ ਆ ਜਾਏ ਤਾਂ ਜੋ ਕਾਰਵਾਈ ਬਣਦੀ ਉਹੀ ਕਰਾਂਗੇ ਆਪਾਂ।
ਕੋਈ ਇੱਟੇ ਰੋੜੇ ਵੀ ਚਲਾਏ ਇਹਨੂੰ?
ਹਾਂਜੀ ਹਾਂਜੀ, ਟਰੋਡ ਚਲਾਏ ਇਹਨਾਂ ਨੇ।
ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈਗੇ?
ਦਸ ਕੇਸ ਦਰਜ ਹੈ ਇੱਥੇ।
ਤੇ ਇਹ ਸਾਰੇ ਨਸ਼ੇ ਦੇ ਹੀ ਹੈ?
ਨਸ਼ੇ ਦੇ ਕੇਸ ਹੈ ਇੱਥੇ।
ਸਰ, ਕਿੰਨੀ ਦੇਰ ਤੋਂ ਚੱਲ ਰਿਹਾ?
ਕਾਫੀ ਦੇਰ ਤੋਂ ਪੁਰਾਣਾ ਹੀ ਹੈ ਜੀ ਇਹ।
ਨਹੀਂ, ਤੁਹਾਡੀ ਜਦੋਜਹਿਦ ਅੱਜ ਕਿੰਨੀ ਦੇਰ ਚੱਲ ਰਹੀ?
ਨਹੀਂ, ਅਸੀਂ ਤਾਂ ਹੁਣੇ ਹੀ ਆਏ ਸੀ ਜੀ, ਸਾਨੂੰ ਵੇਖ ਕੇ ਪਹਿਲਾਂ ਚੜ੍ਹ ਗਿਆ ਕੋਠੇ ਦੇ ਉੱਪਰ। ਇਹਨੇ ਆਪਣੇ ਕਿਰਪਾਨ ਫੜੀ ਆ, ਡਾਂਗ ਫੜੀ ਹੋਈ ਆ, ਰੋੜੇ ਚਲਾ ਰਹੇ ਨੇ ਉੱਪਰੋਂ।
ਸਰ, ਤੁਸੀਂ ਇਹਨਾਂ ਦੇ ਕੋਈ ਪਿੰਡ ਦੇ ਪੰਚਾਇਤ ਮੋਤਬਰ ਸਰਪੰਚ ਸਰਪੰਚ ਕੇ?
ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹਦੀ।
ਅੱਛਾ ਜੀ।
ਇਹ ਬੰਦੇ ਮਤਲਬ ਨਾ ਨਸ਼ੇ ਵਾਲੇ ਹੈਗੇ ਨੇ, ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਤੇ ਸਪੋਰਟ ਮਗਰ ਕੋਈ ਨਹੀਂ ਕਰਦਾ ਪਿਆ ਹੈਗਾ।
ਨਸ਼ਾ ਵੇਚਦਾ ਹੀ ਹੈਗਾ, ਆਪ ਵੀ ਕਰਦਾ ਹੈ?
ਨਸ਼ਾ ਵੇਚਦਾ ਆ।
ਠੀਕ ਹੈ।
ਸਰ, ਅੱਜ ਕਹਿ ਰਹੇ ਕੁਛ ਵੀ ਮੇਰੇ ਕੋਲ ਹੈ ਨਹੀਂ, ਕੁਛ ਵੀ ਬਰਾਮਦ ਨਹੀਂ ਹੋਇਆ ਅੱਜ।
ਹਾਂਜੀ,
ਅੱਜ ਉਹ ਲੋਕ ਕਹਿ ਰਹੇ ਮੇਰੇ ਕੋਲ ਕੁਛ ਵੀ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੈਗਾ ਮੇਰੇ ਕੋਲ।
ਅਜੇ ਫੜਿਆ ਨਹੀਂ ਨਾ ਗਿਆ ਫਿਰ, ਜੇ ਉੱਪਰ ਚੜ੍ਹਿਆ ਥੱਲੇ ਆਊ ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ।